ਚਰਨਾਂ ਨਾਲ ਜੁੜੇ ਹੋਏ ਸਨ। ਤੇ ਸੱਚੇ ਪਾਤਸ਼ਾਹ ਜਾਤੀ ਮਲਕ ਨੂੰ ਨਾਲ ਲੈ ਕਰਕੇ ਫਿਰ ਅੱਗੇ ਚਲੇ ਗਏ, ਡੇਰੇ ਚਲੇ ਗਏ। ਉੱਤਰ ਸੈਲ ਤੇ ਸਦਨ ਪਰਵੇਸੇ। ਫਿਰ ਗੁਰੂ ਜੀ ਪਹਾੜੀ ਤੋਂ ਉੱਤਰ ਕਰਕੇ ਸਾਰੇ ਪਰਿਵਾਰ ਨੂੰ ਦਰਸ਼ਨ ਦੇਣ ਦੇ ਲਈ ਦਰਸ਼ਨ ਦੀਨ ਕੁਟੰਬ ਸੇਸੇ। ਮਹਾਰਾਜ ਜੀ ਆਪਣੇ ਨਿਵਾਸ ਸਥਾਨ ਤੇ ਆ ਗਏ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਕਟ ਕਸ ਤਰੌਦਸ ਜਾਮ ਬਤਾਏ। ਗੁਰੂ ਜੀ ਨੇ ਕਮਰ ਕੱਸੇ ਸਹਿਤ ਸਰੀਰ ਤੇ ਸ਼ਸਤਰ ਵਸਤਰ ਧਾਰਨ ਕੀਤੇ ਹੋਇਆਂ ਬਹੁਤ ਕਾਫੀ ਸਮਾਂ ਹੋ ਗਿਆ ਸੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜੀ, ਚੱਲ ਕਰਕੇ ਆਏ ਸੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਕਾਫੀ ਦੇਰ ਤੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੇ ਵਸਤਰ ਧਾਰਨ ਕੀਤੇ ਹੋਏ ਸੀ ਮਹਾਰਾਜ ਜੀ ਨੇ, ਦੋਏ ਘਰੀ ਉੱਪਰ ਜਬ ਬਿਦੈ ਕਮਰ ਕੱਸਾ ਖੋਲਿਓ ਗੁਰ ਤਬੈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਮਰ ਕੱਸਾ ਖੋਲਣਾ ਕੀਤਾ ਆਣ ਕਰਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ। ਸ਼ਸਤਰ ਬਸਤਰ ਸਭ ਧਰੇ ਉਤਾਰੀ। ਮਹਾਰਾਜ ਜੀ ਨੇ ਸ਼ਸਤਰ ਹੁਣ ਉਤਾਰ ਦਿੱਤੇ ਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਸਤਰ ਉਤਾਰੇ ਹਨ। ਕੀਨ ਸਨਾਨ ਲੀਨ ਬਹੁ ਬਾਰੀ। ਤੇ ਬਹੁਤ ਸਾਰਾ ਜਲ, ਖੁੱਲ੍ਹਾ ਜਲ ਲੈ ਕਰਕੇ ਮਹਾਰਾਜ ਜੀ ਨੇ ਇਸ਼ਨਾਨ ਕੀਤਾ ਪਾਤਸ਼ਾਹ ਜੀ ਨੇ। ਤੀਰ ਆਦ ਕੇ ਘਾਵ ਬਸਾਲਾ। ਮਹਾਰਾਜ ਜੀ ਦੇ ਸਰੀਰ ਤੇ ਬਹੁਤ ਤੀਰਾਂ ਦੇ ਘਾਵ ਲੱਗੇ ਹੋਏ ਸਨ, ਕਿਰਪਾਨਾਂ ਦੇ ਫੱਟ ਲੱਗੇ ਹੋਏ ਸਨ। ਲੱਗੇ ਬਹੱਤਰ ਜਬ ਰਣ ਘਾਲਾ। ਸੋ ਸਾਧ ਸੰਗਤ, ਕਵੀ ਜੀ ਨੇ ਜ਼ਖਮਾਂ ਦੀ ਵੀ ਗਿਣਤੀ ਦੱਸੀ ਹੈ। ਕਹਿੰਦੇ ਬਹੱਤਰ ਵੱਡੇ ਜ਼ਖਮ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੀਰ ਤੇ ਲੱਗੇ ਹੋਏ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ। ਧਰਮ ਦਾ ਮੋਰਚਾ ਜਿੱਤ ਕਰਕੇ ਆਏ ਸੀ, ਬਹੁਤ ਵੱਡਾ ਤੁਰਕਾਂ ਦਾ ਦਲ ਚੜ੍ਹ ਕਰਕੇ ਆਇਆ ਸੀ ਮਹਾਰਾਜ ਜੀ ਉੱਪਰ। ਇੱਧਰ ਇਕੱਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਵਾਰ-ਵਾਰ ਸੈਨਾਪਤੀ ਦੂਜੇ ਪਾਸੇ ਬਦਲੀ ਜਾਂਦੇ ਸਨ ਜੀ। ਕਦੇ ਪੈਂਦੇ ਖਾਂ ਭੁੜਕਦਾ ਆ ਜਾਂਦਾ ਹੈ, ਕਦੇ ਅਸਮਾਨ ਖਾ ਜਾਂਦਾ ਹੈ, ਤੇ ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਹੀ ਉਹਨਾਂ ਦਾ ਮੁਕਾਬਲਾ ਹੋ ਰਿਹਾ ਸੀ।